ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਆ ਪਸ਼ੂਆਂ ਨੂੰ ਪਾਣੀ ਪਿਲਾਉਣ ਤੇ ਧਾਰਾਂ ਵਗੈਰਾ ਚੋਤੀਆਂ ਸੀਗੀਆਂ, ਪਾਣੀ ਬਾਅਦ ਚ ਪਿਲਾਵਾਂ ਪਿਲਾਉਣ ਲੱਗੇ ਸੀਗੇ ਤੇ ਧੂਣੀ ਵੀ ਕਰਤੀ ਸੀਗੀ। ਥੋੜ੍ਹੀ ਜਿਹੀ ਮੱਖ ਆ ਜਾਂਦੀ ਹੈ ਇਸ ਵੇਲੇ, ਫਿਰ ਉਹ ਪਸ਼ੂਆਂ ਨੂੰ ਤੰਗ ਕਰਦੀ ਆ, ਧਾਰਾਂ ਨਹੀਂ ਚੋਣ ਦਿੰਦੀ, ਤਾਂ ਕਰਕੇ ਆਪਾਂ ਧੂਣੀ ਲਾ ਕੇ ਰੱਖਦੇ ਹਾਂ। ਤੇ ਗੋਹਾ ਵਗੈਰਾ ਆਪਾਂ ਨੇ ਇਕੱਠਾ ਕਰਕੇ ਰੱਖਤਾ, ਇਹ ਸੁੱਟਾਂਗੇ। ਤੇ ਇਸ ਤੋਂ ਪਹਿਲਾਂ ਅਸੀਂ ਮਿੱਟੀ ਪਾਉਣੀ ਸੀਗੀ ਵਿਹੜੇ 'ਚ, ਥੋੜ੍ਹੇ ਟੋਏ ਜਿਹੇ ਪਏ ਹੋਏ ਸੀਗੇ ਤੇ ਸਾਹਮਣੇ ਵਾਹਿਆ ਹੋਇਆ ਸੀਗਾ। ਚਲੋ ਅਸੀਂ ਕਿਹਾ ਉੱਥੋਂ ਚੱਕ ਕੇ ਮਿੱਟੀ ਪਾ ਲਈਏ ਤੇ ਉਹ ਪਾਉਣੀ ਸੀ। ਫਿਰ ਮੈਂ ਕਿਹਾ ਚਲੋ ਪਹਿਲਾਂ ਪਸ਼ੂ ਹੈ ਨਾ ਪਾਣੀ ਨੂੰ ਖਿੱਚਣ ਲੱਗ ਜਾਂਦੇ ਨੇ, ਕਿਉਂਕਿ ਜੀ ਹੁਣ ਗਰਮੀ ਆ, ਪਾਣੀ ਬਹੁਤ ਜ਼ਿਆਦਾ ਪੀਂਦੇ ਨੇ ਪਸ਼ੂ। ਹੁਣ ਤਿੰਨ ਤਿੰਨ ਟਾਈਮ ਪਾਣੀ ਪਿਲਾਉਣਾ ਪੈਂਦਾ ਹੈ, ਕਿਉਂਕਿ ਦੁਪਹਿਰਾ ਵੀ ਬਹੁਤ ਤਪਦਾ ਹੈ ਅਤੇ ਸ਼ਾਮ ਨੂੰ ਵੀ ਸਾਝਰੇ ਪੀ ਲੈਂਦੇ ਨੇ, ਸਵੇਰੇ ਵੀ ਸਾਝਰੇ ਪੀ ਲੈਂਦੇ ਨੇ। ਤਿੰਨ ਟਾਈਮ ਪਸ਼ੂ ਹੁਣ ਪਾਣੀ ਮੰਗਦੇ ਨੇ ਅਤੇ ਇਹਨਾਂ ਨੂੰ ਪਾਣੀ ਪਿਲਾਉਣ ਤੋਂ ਬਾਅਦ ਫਿਰ ਆਪਾਂ ਬਾਕੀ ਆਪਦੇ ਹੋਰ ਕੰਮ ਕਾਰ ਕਰ ਲਾਂਗੇ। ਬਾਕੀ ਜੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇੱਕ ਬਹੁਤ ਹੀ ਵਧੀਆ ਜਾਣਕਾਰੀ ਪਸ਼ੂਆਂ ਬਾਰੇ, ਹੈ ਨਾ। ਜਿਵੇਂ ਕਿ ਆਪਾਂ ਹੈ ਨਾ ਏ ਆਈ ਕਰਾਉਣ ਤੋਂ ਬਾਅਦ ਪਸ਼ੂਆਂ ਨੂੰ ਚੈੱਕ ਕਰਾਉਣ ਵਾਸਤੇ ਉਡੀਕਦੇ ਰਹਿੰਦੇ ਹਾਂ ਬਈ ਕਦੋਂ ਹੈ ਨਾ ਢਾਈ ਮਹੀਨੇ ਜਾਂ ਤਿੰਨ ਮਹੀਨੇ ਪੂਰੇ ਹੋਣਗੇ, ਉਦੋਂ ਪਸ਼ੂ ਪਸ਼ੂਆਂ ਨੂੰ ਚੈੱਕ ਕਰਾਵਾਂਗੇ, ਕਿਉਂਕਿ ਜੀ ਢਾਈ ਮਹੀਨੇ ਤੋਂ ਪਹਿਲਾਂ ਗਾਂ ਨੂੰ ਚੈੱਕ ਨਹੀਂ ਕਰਦੇ ਹੈਗੇ ਅਤੇ ਮੱਝ ਦੇ ਘੱਟੋ ਘੱਟ ਤਿੰਨ ਮਹੀਨੇ ਚਾਹੀਦੇ ਹੁੰਦੇ ਆ ਚੈੱਕ ਕਰਨ ਵਾਸਤੇ। ਜਿਵੇਂ ਕਿ ਹੁਣ ਗਰਮੀ ਗਰਮੀ ਚੱਲ ਰਹੀ ਆ, ਫਿਰ ਅਸੀਂ ਨਾ ਪਸ਼ੂਆਂ ਨੂੰ ਚੈੱਕ ਨਹੀਂ ਕਰਾਉਂਦੇ ਹੁੰਦੇ ਹੈਗੇ, ਕਿਉਂਕਿ ਜੀ ਪਸ਼ੂਆਂ ਦਾ ਜ਼ਿਆਦਾਤਰ ਹੈ ਨਾ ਗਰਮੀ ਦੇ ਵਿੱਚ ਖਰਾਬ ਹੋਣ ਦਾ ਚਾਂਸ ਰਹਿੰਦਾ ਹੈ। ਮੈਂ ਬਹੁਤ ਜ਼ਿਆਦਾ ਸੁਣੇ ਨੇ ਹੈ ਨਾ, ਕਹਿੰਦੇ ਹੁੰਦੇ ਆ, ਕਈ ਕਈਆਂ ਨੇ ਦੱਸਿਆ ਮੈਨੂੰ ਸਾਡੇ ਰਿਸ਼ਤੇਦਾਰੀਆਂ 'ਚ ਵੀ ਹੈ ਨਾ ਕਿ ਪਸ਼ੂ ਉਹਨਾਂ ਦੇ ਖਰਾਬ ਹੋ ਗਏ ਹੈ ਨਾ ਚੈੱਕ ਕਰਾਉਣ ਤੋਂ ਬਾਅਦ, ਕਿਉਂਕਿ ਗਰਮੀ ਜ਼ਿਆਦਾ ਪੈਂਦੀ ਹੁੰਦੀ ਆ। ਅਤੇ ਅਸੀਂ ਨਾ ਕਦੇ ਵੀ ਗਰਮੀ 'ਚ ਚੈੱਕ ਨਹੀਂ ਕਰਾਏ ਹੈਗੇ। ਮੈਂ ਨਾ ਘਰੇਲੂ ਨੁਸਖੇ ਰਾਹੀਂ ਹੀ ਇਹਨਾਂ ਨੂੰ ਚੈੱਕ ਕਰ ਲੈਂਦੀ ਹੁੰਦੀ ਹਾਂ। ਬਾਕੀ ਜੀ ਜਦੋਂ ਆਪਾਂ ਹੈ ਨਾ ਪਸ਼ੂਆਂ ਦੇ ਵਿੱਚ ਰਹਿੰਦੇ ਹਾਂ, ਆਪਾਂ ਨੇ ਘਰ ਦੇ ਪਾਲੇ ਹੁੰਦੇ ਨੇ, ਇਹਨਾਂ ਬਾਰੇ ਆਪਾਂ ਨੂੰ ਸਾਰੀ ਨੌਲੇਜ ਹੁੰਦੀ ਆ ਪਸ਼ੂਆਂ ਬਾਰੇ, ਹੈ ਨਾ। ਅਤੇ ਜਿਵੇਂ ਕਿ ਏ ਆਈ ਕਰਾਉਣ ਤੋਂ ਬਾਅਦ ਪਸ਼ੂ ਆਪਣੇ ਆਪ ਹੈ ਨਾ ਆਪਾਂ ਨੂੰ ਕੁਛ ਇਹੋ ਜਿਹੇ ਹੈ ਨਾ ਮਤਲਬ ਲੱਛਣ ਦਿਖਾਉਣ ਲੱਗ ਜਾਂਦਾ, ਜਿਨ੍ਹਾਂ ਨਾਲ ਪਤਾ ਲੱਗ ਜਾਂਦਾ ਵੀ ਆਪਣਾ ਪਸ਼ੂ ਰਹਿ ਗਿਆ ਜਾਂ ਨਹੀਂ ਰਿਹਾ ਹੈਗਾ। ਮੈਂ ਅਸੀਂ ਨਾ ਜਦੋਂ ਪ ਪਸ਼ੂ ਦੀ ਏ ਆਈ ਕਰਾਉਂਦੇ ਹਾਂ, ਉਸ ਤੋਂ ਬਾਅਦ ਇਹਨਾਂ ਦਾ ਫੁੱਲ ਮਤਲਬ ਧਿਆਨ ਰੱਖਦੇ ਹਾਂ ਥੋੜ੍ਹੇ ਦਸ ਪੰਦਰਾਂ ਦਿਨ, ਫਿਰ ਉੱਥੋਂ ਹੀ ਇਹਨਾਂ ਦੇ ਪਤਾ ਲੱਗ ਜਾਂਦਾ ਲੱਛਣ ਲੱਛਣ ਵਗੈਰਾ ਵੀ ਹੁਣ ਪਸ਼ੂ ਆਪਣਾ ਰਹਿ ਗਿਆ ਜਾਂ ਨਹੀਂ। ਅਤੇ ਕੁਝ ਕੁ ਖਾਸ ਗੱਲਾਂ ਦਾ ਤਾਂ ਹੈ ਨਾ ਧਿਆਨ ਰੱਖ ਹੁੰਦਾ, ਫਿਰ ਆਪਾਂ ਨੂੰ ਪਸ਼ੂ ਹੈ ਨਾ ਪਤਾ ਲੱਗ ਜਾਂਦਾ। ਅਤੇ ਜਿਹੜੇ ਭੈਣ ਭਾਈ ਹੈ ਨਾ ਪਸ਼ੂਆਂ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਇਹਨਾਂ ਬਾਰੇ ਨੌਲੇਜ ਆ, ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ ਹੈ ਨਾ, ਅਤੇ ਉਹਨਾਂ ਨੂੰ ਆਪਣੀ ਗੱਲ ਮਜ਼ਾਕ ਨਹੀਂ ਲੱਗਣੀ। ਕਈਆਂ ਨੂੰ ਮਜ਼ਾਕ ਲੱਗੂਗੀ ਵੀ ਇਹ ਮਜ਼ਾਕ ਕਰ ਰਹੇ ਨੇ, ਹੈ ਨਾ, ਪਰ ਜੀ ਇਹ ਸਭ ਨੌਲੇਜ ਪਸ਼ੂਆਂ ਦੇ ਵਿੱਚ ਰਹਿ ਕੇ ਹੀ ਆਉਂਦੀ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ, ਹੈ ਨਾ।
ਕਿਉਂਕਿ ਜੀ ਜਦੋਂ ਆਪਣਾ ਪਸ਼ੂ ਹੈ ਨਾ ਆਪਾਂ ਚੈੱਕ ਕਰਾ ਲੈਂਦੇ ਹਾਂ, ਕਈ ਵਾਰ ਖਰਾਬ ਹੋ ਜਾਂਦਾ ਹੈ ਨਾ, ਫਿਰ ਉਸ ਤੋਂ ਬਾਅਦ ਫਿਰ ਦਵਾਈ ਧਰਾਉਂਦੇ ਹਾਂ, ਫਿਰ ਸਫਾਈ ਕਰਾਉਂਦੇ ਹਾਂ, ਫਿਰ ਏ ਆਈ ਕਰਾਉਂਦੇ ਹਾਂ, ਕਾਫੀ ਲੰਬਾ ਸਮਾਂ ਚਲੇ ਜਾਂਦਾ ਹੈ ਨਾ। ਜਿਹੜਾ ਨੁਸਖਾ ਮੈਂ ਤੁਹਾਨੂੰ ਦੱਸੂਗੀ, ਇਹਦੇ ਨਾਲ ਨਾ ਆਪਾਂ ਸਿਰਫ ਪਸ਼ੂ ਨੂੰ ਤੀਹ ਤੋਂ ਪੈਂਤੀ ਦਿਨ ਦੇ ਅਸੀਂ ਟੈਸਟ ਕਰ ਲੈਂਦੇ ਹਾਂ ਘਰ ਵਿੱਚ ਹੀ, ਅਤੇ ਮਤਲਬ ਸਾਨੂੰ ਇੰਨਾ ਚਿਰ ਨਹੀਂ ਉਡੀਕਣਾ ਪੈਂਦਾ ਹੈਗਾ ਵੀ ਤਿੰਨ ਮਹੀਨੇ ਜਾਂ ਢਾਈ ਮਹੀਨੇ ਉਡੀਕੀਏ ਹੈ ਨਾ, ਵੀ ਪਸ਼ੂ ਨੂੰ ਚੈੱਕ ਕਰਾਵਾਂਗੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ। ਅਤੇ ਅਸੀਂ ਨਾ ਉਸ ਤੋਂ ਪਹਿਲਾਂ ਹੀ ਚੈੱਕ ਕਰ ਲੈਂਦੇ ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਆਪਣਾ ਪਸ਼ੂ ਰਹਿ ਗਿਆ ਕਿ ਨਹੀਂ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਹ ਨੁਸਖਾ ਅਤੇ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗੇ ਤਾਂ ਜੋ ਤੁਹਾਨੂੰ ਵੀ ਹੈ ਨਾ ਪਤਾ ਲੱਗ ਸਕੇ ਹੈ ਨਾ। ਅਤੇ ਉਸ ਤੋਂ ਬਾਅਦ ਜੇ ਕੋਈ ਸ਼ੱਕ ਹੋਵੇ ਫਿਰ ਅਸੀਂ ਪਸ਼ੂ ਨੂੰ ਚੈੱਕ ਵੀ ਕਰਾ ਲੈਂਦੇ ਹਾਂ। ਅਤੇ ਵੈਸੇ ਤਾਂ ਸਾਡੇ ਇੱਕ ਹੈ ਨਾ ਇਸ ਤੋਂ ਪਹਿਲਾਂ ਇੱਕ ਗਾਂ ਸੀਗੀ, ਅਸੀਂ ਉਹਨੂੰ ਨੌ ਸੂਏ ਚੋਇਆ ਏ, ਅਸੀਂ ਕਦੇ ਵੀ ਉਹ ਚੈੱਕ ਨਹੀਂ ਕਰਾਈ ਹੈਗੀ, ਅਤੇ ਇਸ ਨੁਸਖੇ ਰਾਹੀਂ ਅਸੀਂ ਉਹਨੂੰ ਚੈੱਕ ਕਰ ਲੈਂਦੇ ਸੀਗੇ। ਅਤੇ ਆਪਣੀਆਂ ਮੱਝਾਂ ਨੂੰ ਵੀ ਇੱਦਾਂ ਹੀ ਚੈੱਕ ਕਰਦੇ ਹਾਂ, ਗਾਵਾਂ ਨੂੰ ਵੀ। ਤੁਹਾਨੂੰ ਦੱਸ ਦਿਓ ਕਿਹੜਾ ਨੁਸਖਾ, ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਇਸ ਤਰ੍ਹਾਂ ਆਪਾਂ ਹਨਾ ਦੋ ਕੌਲੀਆਂ 'ਚ ਮਤਲਬ ਬਾਥਰੂਮ ਪਾ ਲਿਆ, ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂਗੇ। ਇਹ ਤਾਂ ਹੈਗਾ ਉਹ ਗੈਂ ਦਾ, ਜਿਹੜੀ ਆਪਣੀ ਗੈਂ ਦੇ ਟੀਕਾ ਲੱਗਿਆ ਹੋਇਆ ਗੱਭਣ ਗੈਂ ਦਾ, ਅਤੇ ਇਹ ਹੈਗਾ ਮੈਂਸ ਦਾ, ਜਿਹਦੇ ਹਾਲੇ ਤਾਂ ਆਪਾਂ ਨੇ ਟੀਕਾ ਨਹੀਂ ਲਵਾਇਆ। ਸਿਰਫ ਤੁਹਾਨੂੰ ਦਿਖਾਉਣ ਖਾਤਰ ਇਹ ਪਾਇਆ ਮੈਂ ਵੀ ਤੁਸੀਂ ਇਹ 'ਚ ਦੇਖ ਲਿਓ। ਅਤੇ ਇਹ ਵੀ ਇਹ 'ਚ ਟਿੱਕੀ ਨਹੀਂ ਬਣੂਗੀ ਅਤੇ ਇਹਦੇ ਵਿੱਚ ਟਿੱਕੀ ਜ਼ਰੂਰ ਬਣੂਗੀ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹਨੂੰ ਨਾ ਟਿਕ ਜਾਣ ਦਿਓ। ਮੇਰੇ ਕੋਲ ਇਹ ਸਟੀਲ ਦੀਆਂ ਕੌਲੀਆਂ ਸੀਗੀਆਂ, ਜੇਕਰ ਤੁਹਾਡੇ ਕੋਲ ਮਿੱਟੀ ਦੀ ਕੋਈ ਭਾਂਡਾ ਹੈ ਨਾ ਤਾਂ ਤੁਸੀਂ ਉਹਦੇ ਵਿੱਚ ਪਾ ਲਿਓ ਪਾ ਲਿਓ ਮਿੱਟੀ ਦੀ ਕੌਲੀ ਵਗੈਰਾ ਹੁੰਦੀਆਂ ਨੇ, ਅਤੇ ਉਹਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟ ਆਉਂਦਾ। ਅਤੇ
ਅਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੀਆਂ ਥੋੜ੍ਹੀਆਂ ਜਿਹੀਆਂ ਬੂੰਦਾਂ, ਅਤੇ ਉਹ ਆਪਣੇ ਆਪ ਇਹ ਇਕੱਠੀਆਂ ਹੋ ਜਾਣਗੀਆਂ। ਇਕੱਠੀਆਂ ਹੋ ਕੇ ਇੱਕ ਉਹਨਾਂ ਦੀ ਗੋਲ ਆਕਾਰ ਦੀ ਟਿੱਕੀ ਬਣ ਜੂਗੀ। ਤੁਸੀਂ ਦੇਖਦੇ ਰਹੋ ਧਿਆਨ ਨਾਲ। ਅਤੇ ਆਪਾਂ ਦੂਸਰੀ ਕੌਲੀ ਦੇ ਵਿੱਚ ਵੀ ਪਾਵਾਂਗੇ ਸਰ੍ਹੋਂ ਦਾ ਤੇਲ ਇਸੇ ਤਰ੍ਹਾਂ ਹੀ। ਜੇਕਰ ਤੁਹਾਨੂੰ ਜਾਣਕਾਰੀ ਪਸੰਦ ਆਈ ਤਾਂ ਪਲੀਜ਼ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਅਤੇ ਬੂੰਦਾਂ ਨੇ ਹੌਲੀ ਹੌਲੀ ਇਕੱਠੀਆਂ ਹੋ ਜਾਣਾ ਆਪਣੇ ਆਪ। ਜੇ ਇਕੱਠੀਆਂ ਹੋ ਕੇ ਇੱਕ ਟਿੱਕੀ ਬਣ ਗਈ, ਇਹਦਾ ਮਤਲਬ ਹੈਗਾ ਆਪਣਾ ਪਸ਼ੂ ਗੱਭਣ ਆ। ਜੇ ਨਹੀਂ ਬਣੂਗੀ, ਤੇਲ ਮਤਲਬ ਖਿੰਡ ਗਿਆ ਆਲੇ ਦੁਆਲੇ, ਫਿਰ ਇਹਦਾ ਮਤਲਬ ਨਹੀਂ ਹੈਗਾ। ਅਤੇ ਇਹਦੇ ਵਿੱਚ ਪਾ ਕੇ ਦਿਖਾਉਂਦੀ ਤੁਹਾਨੂੰ। ਦੇਖੋ, ਇਹਦੇ ਵਿੱਚ ਨਹੀਂ ਬਣੀ, ਦੇਖੋ। ਇੱਦਾਂ ਅਸੀਂ ਨਾ ਤੇ ਇਹਦੇ ਵਿੱਚ ਦੇਖੋ, ਇੱਕ ਟਿੱਕੀ ਬਣ ਚੁੱਕੀ ਹੈ ਪੂਰੀ। ਸਾਰਾ ਹੀ ਤੇਲ ਇਕੱਠਾ ਹੋ ਕੇ ਨਾ ਇੱਕ ਟਿੱਕੀ ਬਣ ਗਈ। ਇਸ ਤਰ੍ਹਾਂ ਅਸੀਂ ਆਪਣੇ ਪਸ਼ੂ ਨੂੰ ਘਰੇ ਹੀ ਚੈੱਕ ਕਰ ਲੈਂਦੇ ਹੁੰਦੇ ਹਾਂ। ਇੱਧਰ ਦੇਖੋ, ਤੇਲ ਖਿੰਡਿਆ ਹੋਇਆ ਹੈ। ਹੁਣ ਸਾਨੂੰ ਬਿਲਕੁਲ ਯਕੀਨ ਹੋ ਜਾਂਦਾ ਵੀ ਹਾਂ, ਸਾਡਾ ਪਸ਼ੂ ਹੈਗਾ ਹੈ। ਅਤੇ ਫਿਰ ਉਸ ਤੋਂ ਬਾਅਦ ਜਦੋਂ ਕਾਫੀ ਟਾਈਮ ਹੋ ਜਾਂਦਾ, ਫਿਰ ਅਸੀਂ ਆਪਦੇ ਜੇ ਚੈੱਕ ਕਰਾਉਣਾ ਹੋਵੇ ਚੈੱਕ ਕਰਵਾ ਲੈਂਦੇ ਹਾਂ, ਨਹੀਂ ਇੱਦਾਂ ਹੀ ਬਸ ਵੀ ਬਿਨਾਂ ਚੈੱਕ ਕਰਾਈ ਉਹਦੀ ਸੰਭਾਲ ਸ਼ੁਰੂ ਕਰ ਦਿੰਦੇ ਹਾਂ। ਦੇਖੋ, ਦੋਹਾਂ ਦੋਹਾਂ ਦੇ ਵਿੱਚ ਕਿੰਨਾ ਫਰਕ ਹੈ। ਇੱਧਰ ਬਿਲਕੁਲ ਟਿੱਕੀ ਬਣੀ ਹੋਈ ਆ ਅਤੇ ਚਮਕ ਵੀ ਰਹੀ ਆ, ਅਤੇ ਇੱਧਰ ਤੇਲ ਖਿੰਡਿਆ ਹੋਇਆ ਹੈ।